19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੁੱਖ ਸਾਂਝਾ ਕਰਨ ਪਹੁੰਚੇ। ਦਰਅਸਲ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਜੀਜਾ ਜੀ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ। ਉਹਨਾਂ ਦਾ ਜਾਣਕਾਰੀ ਮੁਤਾਬਕ ਇੱਕ ਐਕਸੀਡੈਂਟ ਹੋਇਆ ਜਿਸ 'ਚ ਉਹਨਾਂ ਦੀ ਜਾਨ ਚਲੀ ਗਈ ਤੇ ਇਸ ਤੋਂ ਬਾਅਦ ਹੀ ਅੱਜ ਉਸ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਇਹ ਤਸਵੀਰਾਂ ਉੱਥੇ ਦੀਆਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੈਠੇ ਨੇ ਤੇ ਉਹਨਾਂ ਦੇ ਨਾਲ ਹੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬੈਠੇ ਨੇ। ਉਹ ਦੁੱਖ ਸਾਂਝਾ ਕਰ ਰਹੇ ਨੇ ਜਥੇਦਾਰ ਦੇ ਨਾਲ ਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਇਸ ਦੇ ਨਾਲ ਹੀ ਹੋਰ ਵੀ ਲੋਕ ਉੱਥੇ ਮੌਜੂਦ ਨੇ। ਮਾਯੂਸ ਚਿਹਰਾ ਤੇ ਜਥੇਦਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਇਹ ਤਸਵੀਰਾਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਦੇ ਨਾਲ ਹੀ ਜਾਣਕਾਰੀ ਦਿੱਤੀ ਗਈ ਤੇ ਸੁਖਬੀਰ ਸਿੰਘ ਬਾਦਲ ਨੇ ਲਿਖਿਆ, ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦੇ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਅਕਾਲ ਚਲਾਣਾ ਕਰ ਗਏ ਸਨ। ਅੱਜ ਉਹਨਾਂ ਦੇ ਗ੍ਰਹਿ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਗੁਰੂ ਸਾਹਿਬ ਵਿਗੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਸਾਂਝੀਆਂ ਕੀਤੀਆਂ ਗਈਆਂ ਤੇ ਇਸ ਤੋਂ ਬਾਅਦ ਹੀ jathedar kuldeep singh gargaj ਨੇ ਵੀ ਸੁਣੋ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਸੰਸਾਰ ਤੇ ਭੇਜਿਆ ਵਾ ਤੇ ਜ਼ੋਰ ਨਾ ਜੀਵਨ ਮਰਨ ਹੈ ਜ਼ੋਰ, ਜਨਮ ਤੇ ਮੌਤ ਦੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਆ, ਵੈਸੇ ਉਹਦਾ ਹੁਕਮ ਆ। ਤੋਂ ਪਿਛਲੇ ਦਿਨੀ ਸਾਡੇ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ, ਜਿਹੜੇ ਕਿ 30 ਤਰੀਕ ਨੂੰ ਇਸ ਫਾਨੀ ਸੰਸਾਰ ਤੋਂ ਚਲੇ ਗਏ, ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਸਾਡੇ ਨਾਲ ਦੁੱਖ ਵੰਡਾਉਣ ਆ ਰਹੀਆਂ ਤੇ ਅੱਜ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸਾਡੇ ਪਰਿਵਾਰ ਨਾਲ, ਭੈਣ ਜੀ ਨਾਲ, ਬੱਚਿਆਂ ਨਾਲ ਦੁੱਖ ਵੰਡਾ ਕੇ ਗਏ, ਕਿਉਂਕਿ ਆਪਣੇ ਸਮਾਜ ਦੇ ਵਿੱਚ ਕਿਹਾ ਜਾਂਦਾ ਵੀ ਸੁੱਖ ਜੇ ਵੰਡਾਈਏ ਤੇ ਵੱਧਦਾ ਤੇ ਦੁੱਖ ਜੇ ਵੰਡਾਈਏ ਤੇ ਉਹ ਘਟਦਾ। ਬਾਕੀ ਭੈਣ ਜੀ ਨੇ ਸਾਡੇ ਗੱਲ ਕਰ ਰਹੇ ਉਹਨਾਂ ਨਾਲ ਭਈ ਜਿਹੜੇ ਇੰਨੇ ਅਵਾਰਾ ਪਸ਼ੂ ਆ, ਵੀ ਇਹਨਾਂ ਦਾ ਕੁਛ ਹੋਣਾ ਚਾਹੀਦਾ। ਬੜੀਆਂ ਕੀਮਤੀ ਜਾਨਾਂ ਇਹਨਾਂ ਅਵਾਰਾ ਪਸ਼ੂਆਂ ਕਰਕੇ, ਖਾਸ ਕਰਕੇ ਗਾਵਾਂ ਜਿਹੜੀਆਂ ਬਹੁਤ ਹੁਣ ਇੱਥੇ ਘੁੰਮਦੀਆਂ, ਹੋਰ ਵੀ ਪਸ਼ੂ ਹੈਗੇ ਆ, ਕੁੱਤੇ ਆ ਸੜਕਾਂ ਤੇ। ਉਹ ਸਾਡੇ ਭੈਣ ਜੀ ਉਹਨਾਂ ਨਾਲ ਗੱਲ ਕਰ ਰਹੇ ਸੀ ਵੀ ਕੁਛ ਕਰੋ ਹੁਣ, ਮਾਵਾਂ ਭੈਣਾਂ ਤੇ ਸਾਡੀਆਂ ਭੋਲੀਆਂ ਵਾ ਨਾ, ਉਹਨਾਂ ਨੂੰ ਨਹੀਂ ਪਤਾ ਵੀ ਹੁਣ ਇਹ ਪਾਵਰ ਅਜੇ ਕਿੱਥੇ ਆ, ਕਿੱਥੇ ਨਹੀਂ ਆ। ਇਹ ਚੀਜ਼ ਦਾ ਸਰਕਾਰ ਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਵੀ ਹਰ ਬੰਦਾ ਘਰੋਂ ਨਿਕਲਦਾ ਵਾ ਕਿ ਆਪਣੇ ਕਾਜ ਲਈ, ਪਰ ਉਹ ਮੁੜਦਾ ਹੀ ਨਹੀਂ, ਕਿਉਂਕਿ ਉੱਥੇ ਇੰਨੀ ਅਵਾਰਾ ਪਸ਼ੂ ਆ, ਕੋਈ ਕਿਸੇ ਦੇ ਵਿੱਚ ਆਣ ਕੇ ਵੱਜ ਜਾਂਦਾ। ਪਸ਼ੂਆਂ ਦਾ ਤੇ ਕੋਈ ਕਸੂਰ ਨਹੀਂ ਆ, ਪਸ਼ੂ ਤੇ ਵਿਚਾਰੇ ਪਸ਼ੂ ਆ। ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਸਰਕਾਰਾਂ ਦਾ ਵੀ ਫਰਜ਼ ਹੁੰਦਾ। ਹਾਦਸੇ ਵੈਸੇ ਹੋ ਵੀ ਜਾਂਦੇ ਆ, ਪਰ ਇੱਦਾਂ ਦੇ ਹਾਦਸੇ ਜਿਹਦੇ ਵਿੱਚ ਪਸ਼ੂ ਅਵਾਰਾ ਘੁੰਮ ਰਹੇ ਆ, ਤੇ ਇਹਦੇ ਲਈ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੀਮਤੀ ਜਾਨਾਂ ਨਾ ਜਾਣ। ਭਾਵੇਂ ਕਿ ਮੈਂ ਸਮਝਦਾ ਵੀ ਹਾਦਸਾ ਵਾ, ਵਾਪਰ ਗਿਆ, ਵਾਪਰ ਸਕਦਾ, ਪਰ ਹਾਦਸੇ ਤੋਂ ਬਾਅਦ ਕੁਛ ਸਿੱਖਣਾ ਵੀ ਚਾਹੀਦਾ ਸਾਨੂੰ ਵੀ ਅੱਗੇ ਹੋਰ ਕਿਸੇ ਦੇ ਨਾਲ ਇਹ ਨਾ ਵਾਪਰੇ, ਵੀ ਉਹ 'ਤੇ ਅਸੀਂ ਕੁਛ ਨਾ ਕੁਛ ਕਰੀਏ। ਉਹ ਇਹ ਗੱਲਾਂ ਵੀ ਹੋਈਆਂ ਵਾ, ਭੈਣਾਂ ਮਾਵਾਂ ਭੋਲੀਆਂ ਹੁੰਦੀਆਂ, ਉਹਨਾਂ ਨੇ ਇਹਨਾਂ ਨੇ ਆਪਣੇ ਦਿਲ ਦੇ ਵਲਵਲੇ ਉਹਨਾਂ ਨਾਲ ਮਤਲਬ ਕੀਤੇ ਹੈਗੇ। ਬਾਕੀ ਸਰਦਾਰ ਗੁਰਵਿੰਦਰ ਸਿੰਘ ਹੁਣਾਂ ਦੀ ਜਿਹੜੀ ਅੰਤਿਮ ਅਰਦਾਸ ਆ, ਉਹ 10 ਅਗਸਤ ਨੂੰ ਗੁਰਦੁਆਰਾ ਸ਼੍ਰੀ ਸੰਘਰਾਣਾ ਸਾਹਿਬ, ਇਹ ਚੱਬਾ ਦੇ ਲਾਗੇ ਹੈਗਾ, ਤਰਨਤਾਰਨ ਰੋਡ ਅੰਮ੍ਰਿਤਸਰ ਹੀ ਪੈਂਦਾ ਹੈ, ਉੱਥੇ ਪੈਣਾ ਵਾ ਤਕਰੀਬਨ 11:30 ਤੋਂ ਲੈ ਕੇ 2 ਵਜੇ ਤੱਕ। ਤਾਂ ਮੈਂ ਸੰਗਤ ਨੂੰ ਅਪੀਲ ਕਰਦਾ ਵੀ ਜਿਹੜੇ ਆ ਸਕਦੇ ਜ਼ਰੂਰ ਆਓ।